ਹਾਂਜੀ, ਸਤਿ ਸ਼੍ਰੀ ਅਕਾਲ ਜੀ ਫਾਰਮਰ ਭਰਾਵੋ। ਇਹ ਜਿਹੜੀ ਵੀਡੀਓ ਹੈ, ਇਹ ਤੁਹਾਨੂੰ ਅੱਜ ਦਿਖਾ ਰਹੇ ਹਾਂ ਜੀ, ਜਿਹੜੀ ਆਪਾਂ ਬਰੂਸੋਲਾ, ਜਿਹੜੀ ਬਰੂਸੀਲੋਸਿਸ ਵਾਸਤੇ ਵੈਕਸੀਨ ਆਉਂਦੀ ਹੈ, ਉਹ ਕਿਵੇਂ ਲਾਉਣੀ ਹੈ। ਇਹਨੂੰ ਪ੍ਰੋਪਰ ਬੜੀ ਸਾਂਭ ਸੰਭਾਲ ਨਾਲ ਲਿਆਉਣਾ ਪੈਂਦਾ ਬਰਫ਼ ਦੇ ਵਿੱਚ ਧਰ ਕੇ। ਜਿੰਨੇ ਵੀ ਤੁਸੀਂ ਪਸ਼ੂਆਂ 'ਤੇ ਲਾਉਣੀ ਹੈ, ਉਹਨਾਂ ਵਾਸਤੇ ਸਾਰਿਆਂ ਲਈ ਵੱਖੋ ਵੱਖਰੀ ਸਰਿੰਜ ਅਤੇ ਵੱਖੋ ਵੱਖਰੀ ਸੂਈ ਯੂਜ ਕਰਨੀ ਹੈ ਤੁਸੀਂ। ਅਤੇ ਬਾਕੀ ਆਪ ਬਹੁਤ ਸੇਫਟੀ ਨਾਲ ਜਿਹੜੀ ਇਹ ਵੈਕਸੀਨ ਹੈ ਉਹ ਲਾਉਣੀ ਹੈ। ਸਭ ਤੋਂ ਪਹਿਲਾਂ ਤਾਂ ਤੁਹਾਡੇ ਜਿਹੜੇ ਹੱਥਾਂ 'ਤੇ ਗਲਵਜ਼ ਪਾਏ ਹੋਣੇ ਚਾਹੀਦੇ ਨੇ, ਫੁੱਲ ਬਾਜੂ ਤੁਹਾਡੇ ਕਮੀਜ਼ ਸ਼ਰਟ ਵਗੈਰਾ ਕੋਈ ਵੀ ਜਿਹੜੀ ਫੁੱਲ ਬਾਜੂ ਉਹ ਪਾਈ ਹੋਣੀ ਚਾਹੀਦੀ ਹੈ। ਅਤੇ ਤੁਹਾਡੇ ਹੱਥ ਦੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਜ਼ਖਮ ਨਹੀਂ ਹੋਣਾ ਚਾਹੀਦਾ। ਜੇ ਕੋਈ ਜ਼ਖਮ ਹੈ ਵੀ ਹੈ ਤਾਂ ਉਹ ਜ਼ਖਮ ਨੂੰ ਬੜੀ ਚੰਗੀ ਤਰ੍ਹਾਂ ਕਵਰ ਕਰਕੇ ਰੱਖੋ ਗਲਵਜ਼ ਪਾ ਕੇ। ਅਤੇ ਦੂਜਾ ਨੰਬਰ, ਤੁਹਾਡੇ ਮੂੰਹ ਦੇ ਉੱਪਰ, ਨੱਕ ਦੇ ਉੱਪਰ ਕੱਪੜਾ ਬੰਨ੍ਹਿਆ ਹੋਣਾ ਚਾਹੀਦਾ ਅਤੇ ਅੱਖਾਂ ਦੇ ਉੱਪਰ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਐਨਕ ਵਗੈਰਾ ਲੱਗੀ ਹੋਣੀ ਚਾਹੀਦੀ ਹੈ। ਜਿਵੇਂ ਤੁਸੀਂ ਮੇਰੇ ਫੇਸ 'ਤੇ ਦੇਖ ਰਹੇ ਹੋ ਤਾਂ ਫੇਸ ਸ਼ੀਲਡ ਲੱਗੀ ਹੋਈ ਹੈ। ਇਹ ਜਿਹੜੀ ਫੇਸ ਸ਼ੀਲਡ ਹੈ, ਇਹ ਸਪੈਸ਼ਲ ਇਸੇ ਵਾਸਤੇ ਹੀ ਆਉਂਦੀ ਹੈ, ਇਹਨਾਂ ਵੈਕਸੀਨ ਵਗੈਰਾ ਲਾਉਣ ਵਾਸਤੇ ਹੀ ਆਉਂਦੀ ਹੈ, ਤਾਂ ਜੋ ਪਸ਼ੂ ਹਿੱਲੇ, ਜੇ ਕੁਦਰਤੀ ਆਪਾਂ ਸਰਿੰਜ ਨੱਪਣ ਲੱਗੇ ਹਾਂ, ਕੋਈ ਪ੍ਰੈਸ਼ਰ ਬਾਹਰ ਆਉਂਦਾ ਹੈ, ਵੀ ਤੁਹਾਡੇ ਕਿਸੇ ਅੰਗ 'ਤੇ ਨਾ ਪਵੇ। ਇਹ ਸਾਰੀ ਸੇਫਟੀ ਵਰਤ ਕੇ ਤੁਹਾਨੂੰ ਇਹ ਵੈਕਸੀਨ ਲਾਉਣੀ ਚਾਹੀਦੀ ਹੈ, ਤਾਂ ਕਿ ਆਪਣਾ ਵੀ ਕੋਈ ਨੁਕਸਾਨ ਨਾ ਹੋ ਸਕੇ। ਦੇਖੋ, ਤੁਸੀਂ ਇਹਦੇ ਸਾਹਮਣੇ ਦੇਖ ਰਹੇ ਹੋ, ਭਾਵੇਂ ਕਿ ਛੋਟੀ ਵੱਛੀ ਹੈ, ਪਰ ਇਹ ਲੱਗਦੀ ਸਾਲ ਤੋਂ ਘੱਟ ਵਾਲੇ ਪਸ਼ੂਆਂ ਦੇ ਲੱਗਦੀ ਹੈ, ਜਿਨ੍ਹਾਂ ਦੀ ਮੰਨ ਲਓ ਤਿੰਨ ਮਹੀਨੇ ਤੋਂ ਉੱਪਰ, ਅੱਠ, ਨੌ, ਦਸ ਮਹੀਨੇ ਉਮਰ ਹੋਵੇ, ਉਹਨਾਂ ਦੀ ਲੱਗਦੀ ਹੈ। ਇਹ ਦੇਖੋ ਵੀ ਛੋਟੀ ਜਿਹੀ ਵੱਛੀ ਹੈ, ਇਹਨੂੰ ਫਿਰ ਵੀ ਆਪਾਂ ਬੜੇ ਕਵਰ ਕਰਕੇ, ਦੇਖੋ ਚੰਗੀ ਤਰ੍ਹਾਂ ਰੱਸਾ ਵਗੈਰਾ ਪਾ ਕੇ ਫੜ ਕੇ ਜਿਹੜੀ ਇਹ ਵੈਕਸੀਨ ਹੈ ਇਹ ਆਪਾਂ ਲਾਈ ਹੈ। ਇਸੇ ਤਰ੍ਹਾਂ ਪਸ਼ੂਆਂ ਨੂੰ ਤੁਸੀਂ ਇਹ ਦੇਖੋ, ਆਪਾਂ ਅੱਗੇ ਵੀ ਇੱਕ ਹੋਰ ਫਾਰਮ 'ਚ ਲਾਈ ਸੀ ਨਾਲ ਹੀ। ਇਹਦੀਆਂ ਡੋਜ਼ਾਂ ਪੰਜ ਡੋਜ਼ਾਂ ਹੁੰਦੀਆਂ ਨੇ ਇੱਕ ਸ਼ੀਸ਼ੀ ਦੇ ਵਿੱਚ, ਦੋ ਐਮ ਐਲ ਲੱਗਦੀ ਹੈ। ਅਤੇ ਦੇਖੋ, ਆਹ ਵੀ ਦੇਖੋ ਛੋਟੀ ਜਿਹੀ ਵੱਛੀ ਹੈ, ਬੜੀ ਚੰਗੀ ਤਰ੍ਹਾਂ ਆਪਾਂ ਇਹਨੂੰ ਕਵਰ ਕੀਤਾ ਹੋਇਆ, ਚੰਗੀ ਤਰ੍ਹਾਂ ਰੱਸਾ ਪਾ ਕੇ ਬੰਨ੍ਹੀ ਹੋਈ ਹੈ ਅਤੇ ਬੜੀ ਸੇਫਟੀ ਨਾਲ ਆਪਾਂ ਜਿਹੜੀ ਇਹ ਵੈਕਸੀਨ ਇਹ ਲਾ ਰਹੇ ਹਾਂ। ਦੇਖੋ, ਮੈਂ ਹੱਥਾਂ 'ਤੇ ਵੀ ਗਲਵਜ਼ ਪਾਏ ਹੋਏ ਨੇ ਅਤੇ ਆਪਣੇ ਮੂੰਹ ਦੇ ਉੱਪਰ ਵੀ ਸ਼ੀਸ਼ਾ ਲਾਇਆ ਹੋਇਆ ਅਤੇ ਫੁੱਲ ਬਾਜੂ ਵਾਲੀ ਜਿਹੜੀ ਸ਼ਰਟ ਹੈ ਉਹ ਮੈਂ ਪਾਈ ਹੋਈ ਹੈ। ਅਤੇ ਬੜੇ ਧਿਆਨ ਨਾਲ ਦੇਖੋ ਫਾਰਮਰ ਚੰਗੀ ਤਰ੍ਹਾਂ ਜਿਹੜੀ ਮੂਹਰੀ ਹੈ ਉਹ ਖਿੱਚ ਰਿਹਾ ਅਤੇ ਮੈਂ ਦੇਖੋ ਬੜੇ ਦੇਖੋ ਕਿੰਨੇ ਸਾਵਧਾਨੀ ਨਾਲ ਜਿਹੜੀ ਆ ਵੈਕਸੀਨ ਹੈ ਇਹ ਲਾਈ ਆਪਾਂ। ਅਤੇ ਨਵੀਂ ਸਰਿੰਜ, ਨਵੀਂ ਸੂਈ ਹਰ ਇੱਕ ਜਿਹੜਾ ਪਸ਼ੂ ਹੈ ਉਹਦੇ ਉੱਪਰ। ਇਹ ਸਾਰੇ ਫਾਰਮਰਾਂ ਨੂੰ ਇਹ ਜਿਹੜੀ ਵੈਕਸੀਨ ਹੈ ਜ਼ਰੂਰ ਲਵਾਉਣੀ ਚਾਹੀਦੀ ਹੈ, ਤਾਂ ਜੋ ਸਾਰੀ ਉਮਰ ਦਾ ਇਹਦਾ ਆਪਾਂ ਨੂੰ ਲੋੜ ਨਹੀਂ ਪੈਂਦੀ। ਜਿਵੇਂ ਪਸ਼ੂ ਕਈ ਨੇ ਜਿਹੜੇ ਆਪਣੇ ਟਾਈਮ ਤੋਂ ਪਹਿਲਾਂ ਜਿਵੇਂ ਛੇਵੇਂ, ਸੱਤਵੇਂ, ਤੀਜੇ, ਚੌਥੇ ਕਿਸੇ ਵੀ ਮਹੀਨੇ 'ਚ ਸੂੰਦੇ ਨੇ, ਇਹਨਾਂ ਦਾ ਇੱਕੋ ਹੀ ਫਾਇਦਾ ਹੈ ਵੀ ਇਹ ਡੰਗਰ ਹੈ ਜਿਹੜਾ ਕਦੇ ਖਰਾਬ ਨਹੀਂ ਹੁੰਦਾ, ਸਾਰੀ ਉਮਰ ਲਈ ਤੁਸੀਂ ਇਹਦੀ ਵੈਕਸੀਨ ਹੈ ਜਿਹੜੀ ਇਹ ਕੰਮ ਕਰਦੀ ਹੈ। ਬੜੀ ਸਾਵਧਾਨੀ ਨਾਲ ਲਾਉਣੀ ਹੈ ਜਿਹੜੇ ਕਿਸੇ ਪਸ਼ੂ 'ਤੇ ਲਾਉਣੀ ਹੈ। ਕਈ ਵਾਰੀ ਜਿਹੜੇ ਪਸ਼ੂ ਬੜੀ ਚੰਗੀ ਪਸ਼ੂ ਦੀ ਜਿਹੜੀ ਸੇਵਾ ਹੁੰਦੀ ਹੈ ਨਾ, ਅਤੇ ਉਹ ਛੇਤੀ ਗੱਭਣ ਹੋ ਜਾਂਦਾ। ਇਸ ਕਰਕੇ ਗੱਭਣ ਪਸ਼ੂ 'ਤੇ ਨਹੀਂ ਲਾਉਣੀ। ਧੰਨਵਾਦ।